77ਵੇਂ ਗਣਤੰਤਰ ਦਿਵਸ ਦੀਆਂ ਤਿਆਰੀਆਂ ਲਈ ਨਗਰ ਪੰਚਾਇਤ ਦਫ਼ਤਰ ਬਿਲਗਾ ਵਿਖੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਨੇ ਸਕੂਲਾਂ ਦੇ ਅਧਿਆਪਕ ਸਾਹਿਬਾਨਾਂ ਦੇ ਨਾਲ ਇੱਕ ਅੱਜ ਮੀਟਿੰਗ ਕੀਤੀ, ਜਿਸ ਵਿੱਚ ਸਭ ਵਿਸ਼ਿਆਂ ਤੇ ਵਿਚਾਰ ਕੀਤਾ ਗਿਆ ਕਿ ਗਣਤੰਤਰ ਦਿਵਸ ਮੌਕੇ ਝੰਡੇ ਦੀ ਰਸਮ ਹੋਣ ਤੋਂ ਬਾਅਦ ਬੱਚਿਆਂ ਵੱਲੋਂ ਕਿਹੜੀਆਂ-ਕਿਹੜੀਆਂ ਪਰਫਾਰਮੈਂਸ ਕੀਤੀਆਂ ਜਾਣਗੀਆਂ। ਇਸ ਮੀਟਿੰਗ ਵਿੱਚ ਚੌਧਰੀ ਸੰਤਾ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਅਧਿਆਪਕ, ਬਾਬਾ ਭਗਤ ਸਿੰਘ ਬਿਲਗਾ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਦੇ ਅਧਿਆਪਕ, ਅਕਾਲ ਅਕੈਡਮੀ ਬਿਲਗਾ ਦੇ ਅਧਿਆਪਕ, DAV school Bilga ਦੇ ਅਧਿਆਪਕ, ਸ੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਬਿਲਗਾ ਦੇ ਅਧਿਆਪਕ, ਕੰਨਿਆ ਪ੍ਰਾਇਮਰੀ ਸਕੂਲ ਦੇ ਅਧਿਆਪਕ ਅਤੇ ਪ੍ਰਾਇਮਰੀ ਸਕੂਲ ਲੜਕੇ ਬਿਲਗਾ ਦੇ ਅਧਿਆਪਕ ਵੀ ਹਾਜ਼ਰ ਹੋਏ। ਸਮੂਹ ਸਕੂਲ ਅਧਿਆਪਕਾਂ ਨੇ ਇਸ ਗੱਲ ਦੀ ਪ੍ਰਸ਼ੰਸਾ ਕੀਤੀ ਕਿ 15 ਅਗਸਤ ਅਤੇ 26 ਜਨਵਰੀ ਵਰਗੇ ਇਤਿਹਾਸਕ ਦਿਹਾੜੇ ਸਾਂਝੇ ਤੌਰ ਤੇ ਇੱਕ ਜਗ੍ਹਾ ਮਨਾਉਣਾ ਨਗਰ ਪੰਚਾਇਤ ਦਫ਼ਤਰ ਬਿਲਗਾ ਦਾ ਇੱਕ ਸ਼ਲਾਘਾਯੋਗ ਕਦਮ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਸਾਂਝੇ ਪ੍ਰੋਗਰਾਮ ਵਿੱਚ ਬੱਚਿਆਂ ਦੀ ਤਿਆਰੀ ਕਰਾਉਣੀ ਵੀ ਸੌਖੀ ਹੋ ਜਾਂਦੀ ਹੈ ਅਤੇ ਇੱਕ ਜਗ੍ਹਾ ਪ੍ਰੋਗਰਾਮ ਹੋਣ ਦੇ ਨਾਲ ਬੱਚਿਆਂ ਨੂੰ ਜ਼ਿਆਦਾ ਭੱਜ ਦੌੜ ਵੀ ਨਹੀਂ ਕਰਨੀ ਪੈਂਦੀ ਅਤੇ ਸਕੂਲ ਅਧਿਆਪਕ ਵੀ ਇੱਕ ਥਾਂ ਪ੍ਰੋਗਰਾਮ ਮਨਾਉਣ ਲਈ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਦੇ ਹਨ। ਤਾਂ ਕਿ ਉਹਨਾਂ ਬੱਚਿਆਂ ਦਾ ਸਨਮਾਨ ਚਿੰਨ੍ਹ ਬਣਾਉਣੇ ਅਸੀਂ, ਤਾਂ ਕਿੰਨੇ ਨਾਲ ਟੀਚਰ ਆ ਰਹੇ ਨੇ? ਮਤਲਬ ਸੱਤ ਅਦਾਰੇ ਆਪਣੇ ਕੋਲ, ਚਾਰ ਸਰਕਾਰੀ ਨੇ, ਤਿੰਨ ਪ੍ਰਾਈਵੇਟ ਨੇ। ਤਾਂ ਅਸੀਂ ਉਸ ਹਿਸਾਬ ਨਾਲ ਫਿਰ ਸਨਮਾਨ ਚਿੰਨ੍ਹ, ਪ੍ਰਸ਼ੰਸਾ ਪੱਤਰ ਜੋ ਵੀ ਦੇਖਾਂਗੇ ਫਿਰ ਕਰ ਦਾਂਗੇ।
ਕਿਉਂਕਿ ਆਪਾਂ ਨੂੰ ਬੱਚਿਆਂ ਸਟਰੈਂਥ ਵੀ ਦੇਖਣੀ ਪੈਣੀ ਨਾ ਜੀ, ਉਸ ਅਕੋਰਡਿੰਗ ਫਿਰ ਸਾਰਾ ਅਸੀਂ ਜਿਹੜਾ ਸਿਸਟਮ
ਹੂੰ ਹੂੰ ਬਿਲਕੁਲ।
ਐਵਰੇਜ 10-10 ਬੱਚੇ ਤਾਂ ਆ ਜਾਣਗੇ।
ਸਾਡੇ ਮਿਨੀਮਮ ਸਾਡੇ 5 4 ਜਾਂ 5 4।
ਇਹਨਾਂ ਦੇ ਪੰਜ ਕੁ ਬੱਚੇ ਆਣੇ ਜੀ।
ਤੁਹਾਡੇ ਸ਼ਬਦ ਕੀਰਤਨ ਵਾਲੇ?
ਸ਼ਬਦ ਕੀਰਤਨ ਵਾਲੇ, ਹਾਂਜੀ। ਨਾਲ ਆ ਟੀਚਰ ਆ ਜਾਣਗੇ ਜੀ ਜਿਹੜੇ।
ਮਤਲਬ 70 ਤੋਂ ਲੈ ਕੇ 60 ਤੱਕ ਇਹਨਾਂ ਦੇ ਹੋਵੇ, 10 ਸਕੂਲ, 7।
10 ਵੀ ਤਾਂ ਐਵਰੇਜ ਮੰਨ ਕੇ ਚੱਲੋ।
10 ਵੀ ਹੋਵੇ।
ਆਪਣੇ ਤਾਂ 7-8 ਬੱਚੇ ਆਮ ਹੀ ਹੁੰਦੇ ਨੇ ਪਰਫਾਰਮੈਂਸ।
ਕਿਉਂਕਿ ਇਹਨਾਂ ਨੇ ਉਸ ਦਿਨ ਫਿਰ ਉਹ ਬਾਜ਼ਾਰ 'ਚ ਵੀ ਤੁਸੀਂ ਕਰਾਉਣਾ ਹੁੰਦਾ ਬੱਚਿਆਂ ਕੋਲੋਂ।
ਹਾਂ, ਤੁਹਾਡੇ ਥੋੜ੍ਹੇ, ਪਰ ਉੱਥੇ ਵਾਲੀ ਟੀਮ ਹੋਰ ਹੋਊਗੀ ਕਿ ਇਹੀ ਸੇਮ ਜਾਊ?
ਸੇਮ ਹੀ ਹੁੰਦੇ ਜੀ ਹਾਂਜੀ।
ਦੋ ਆਈਟਮਾਂ ਹੋਣੀਆਂ ਸਾਡੇ ਮੇਰੇ ਖਿਆਲ ਤੇ।
ਨਹੀਂ ਨਹੀਂ, ਪਰਫਾਰਮੈਂਸ ਵੀ ਕਰਦੇ ਹੁੰਦੇ ਨੇ।
ਨਹੀਂ, ਹਾਂਜੀ ਹਾਂਜੀ, ਇਹਨਾਂ ਦੇ ਉਹੀ ਬੱਚੇ ਤਾਂ ਉੱਥੇ ਜਾ ਕੇ ਇਹਨਾਂ ਨੇ ਕਰਨਾ ਨਾ ਜੀ ਫਿਰ।
ਹੂੰ।
ਦੋ ਹੁੰਦੀਆਂ ਇਹਨਾਂ ਦੇ ਆਈਟਮਾਂ ਬੱਚਿਆਂ ਦੀਆਂ, ਹਾਂਜੀ।
ਅੱਛਾ, ਤੁਹਾਡੇ ਉਹ ਪਰਫਾਰਮੈਂਸ ਵਾਲੇ ਰੁਕ ਜਾਣਗੇ, ਰਾਸ਼ਟਰੀ ਗਾਇਨ ਵਾਲੇ ਚੱਲ ਜਾਣਗੇ ਉੱਧਰ?
ਨਹੀਂ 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 ਜੀ, ਰਾਸ਼ਟਰੀ
ਹਾਂ।
ਨਹੀਂ, ਅਲੱਗ ਅਲੱਗ ਪਰਫਾਰਮੈਂਸ, ਇੱਕ ਨੇ ਇੱਧਰ ਕਰ ਲੈਣੀ।
ਗਾਣ ਵਾਲੇ ਇਹਨਾਂ ਦੇ ਹੁੰਦੇ ਜੀ। ਰਾਸ਼ਟਰੀ ਗਾਣ ਵਾਲੇ ਆਪਣੇ ਸਰਕਾਰੀ ਸਕੂਲ ਚੋਂ ਆਣੇ ਜੀ।
ਅੱਛਾ।
ਇਹ DAV school ਤੋਂ ਜਿਹੜਾ ਨੇ ਪਰਫਾਰਮੈਂਸ ਕਰਨੀ।
ਪਰਫਾਰਮੈਂਸ ਹੁੰਦੀ ਹੈ।
ਹਾਂਜੀ, ਦੋ ਹੋ ਜਾਣਗੀਆਂ ਜੀ।
ਠੀਕ ਹੈ। ਆਪਣਾ ਸਰ ਭੰਗੜਾ ਹੋਊ?
ਹਾਂਜੀ, ਕੋਰੀਓਗ੍ਰਾਫੀ।
ਕੋਰੀਓਗ੍ਰਾਫੀ ਇੱਕ ਜਾਣ ਲੱਗੇ ਅਸੀਂ ਕੁਛ ਕਰਾਵਾਂਗੇ।
ਪਿਛਲੀ ਵਾਰੀ ਵੀ ਮੁੰਡਿਆਂ ਨੇ ਬਹੁਤ ਵਧੀਆ
ਹਾਂਜੀ।
ਹਾਂ, ਉੱਦਾਂ ਉਹ ਸੇਮ ਟਾਈਪ ਇੱਕ ਕੋਰੀਓਗ੍ਰਾਫੀ ਕਰਾਵਾਂਗੇ ਅਤੇ
ਪਰਫਾਰਮੈਂਸ ਨਸ਼ੇ ਤੇ ਕੀਤੀ ਸੀਗੀ। ਥੋੜ੍ਹਾ ਥੋੜ੍ਹਾ ਚੇਂਜ ਕਰ ਲਿਓ, ਵੈਸੇ
ਹਾਂਜੀ,
ਇੱਕ, ਹਾਂਜੀ, ਇੱਕ ਅੱਧਾ ਇੱਕ ਅਸੀਂ ਆਈਟਮ ਹੋਰ ਲੈ ਆਵਾਂਗੇ,
ਸੀ ਥੀਮ ਵਧੀਆ ਸੀਗਾ ਉਹ।
ਇੱਕ ਅਸੀਂ ਦੋ ਕਰਾਂਗੇ ਅਸੀਂ।
ਦੋ ਕਰਾਂਗੇ।
ਹੂੰ।
ਠੀਕ ਹੈ।
ਮੈਡਮ, ਤੁਸੀਂ ਵੀ ਕਰਾਓ ਕੋਈ ਇੱਕ ਅੱਧੀ ਗੱਲ।
ਹਾਂ, ਇੱਕ ਸਪੀਚ ਕਰਾ ਦੇਵਾਂਗੇ ਔਰ ਇੱਕ ਪਰਫੋਰਮੈਂਸ ਕਰਵਾਵਾਂਗੇ ਵਧੀਆ ਬੱਚਿਆਂ ਤੋਂ।
ਹਾਂ, ਹੂੰ।
ਅਤੇ ਕੁੱਲ ਮਿਲਾ ਕੇ ਬੱਚੇ 7-8 ਹੋ ਜਾਣਗੇ।
ਤੁਸੀਂ ਇੱਕ ਸਾਨੂੰ ਲਿਸਟ ਪ੍ਰੋਵਾਈਡ ਕਰਵਾ ਦਿਓ।
ਮੈਂ ਇੱਦਾਂ ਨਾ
ਕਿਉਂਕਿ ਸਾਨੂੰ ਕਨਫਰਮ ਹੋ ਜਾਊਗਾ ਨਾ ਕਿ ਇੰਨੇ ਬੱਚਿਆਂ ਨੇ ਆਉਣਾ ਹੈ।
ਤੇ ਸਟਾਫ ਦੀ ਵੀ ਨਾਲ।
ਤੇ ਨਾਲ ਹੀ ਸਟਾਫ ਦੀ ਤੁਸੀਂ ਇੱਕ ਲਿਸਟ ਪ੍ਰੋਵਾਈਡ ਕਰਵਾ ਦਿਓ, ਜਿਸ ਤਰ੍ਹਾਂ ਤੁਸੀਂ ਲਾਸਟ ਟਾਈਮ ਸਾਨੂੰ ਪ੍ਰੋਵਾਈਡ ਕਰਾਈ ਸੀ।
ਮੈਂ ਪਰਫਾਰਮੈਂਸ ਤਿਆਰ ਕਰਵਾ ਰਹੀ ਹਾਂ, ਪਰ ਦੂਜਾ ਸਪੀਚ ਕਰਵਾਉਣੀ ਹੈ। ਤੇ ਤੁਹਾਨੂੰ ਭੇਜ ਦਊਂਗੀ ਤੁਹਾਨੂੰ ਲਿਸਟ।
ਠੀਕ ਹੈ। ਬੱਚੇ ਕੀ ਮਹਿਸੂਸ ਕਰਦੇ ਆ? ਟਰੋਫੀ ਲੈ ਕੇ ਖੁਸ਼ ਰਹਿੰਦੇ ਆ ਜਾਂ ਉਹਨਾਂ ਨੂੰ ਕੋਈ ਕਾਪੀ ਪੈਨ ਵਗੈਰਾ ਕੁਛ ਇੱਦਾਂ ਦੇਈਏ ਉਹ ਖੁਸ਼ ਰਹਿੰਦੇ ਆ, ਜਾਂ ਮੈਡਲ ਨਾਲ ਸੈੱਟ ਖੁਸ਼ ਰਹਿੰਦੇ? ਤੁਹਾਨੂੰ ਜ਼ਿਆਦਾ ਪਤਾ।
ਸਰ, ਟਰੋਫੀ ਤਾਂ ਇੱਕ ਜਿਵੇਂ ਆਹ ਪਈ ਆ ਹੁਣ ਤੁਹਾਡੀ, ਜਦੋਂ ਵੀ ਇਹ ਯਾਦਗਾਰ ਪੱਕੀ ਰਹਿੰਦੀ ਹੈ ਬੰਦੇ ਦੇ
ਹੂੰ ਹੂੰ
ਹਾਂ,
ਨਾ, ਉਹ 'ਤੇ ਰੱਖੀ ਜਾਂਦੀ।
ਹਾਂ
ਮੈਨੂੰ ਲੱਗਦਾ ਵੀ ਉਹ 'ਤੇ ਤੁਹਾਡਾ ਆਪਾਂ ਈਅਰ ਵੀ ਲਿਖ ਦਿੰਦੇ ਆ, ਉਹ ਇੱਕ ਫਿਰ ਅਗਲੇ ਸਾਲ ਨਵੀਂ ਮਿਲਦੀ ਆ।
ਹਾਂ, ਸਾਰਾ ਕੁਛ ਹੁੰਦਾ।
ਕਈ ਵਾਰ ਬੱਚਾ ਕਹਿੰਦਾ ਵੀ ਆ ਮੈਂ ਪਿਛਲੇ 3 ਸਾਲ ਤੋਂ ਜਾ ਰਿਹਾ। ਮੈਨੂੰ ਲੱਗਦਾ ਟਰੋਫੀ
ਟਰੋਫੀ ਠੀਕ
ਟਰੋਫੀ ਬੈਟਰ ਹੈ, ਮੈਡਲ
ਜ਼ਿਆਦਾ ਵਧੀਆ।
ਟਰੋਫੀ ਕਰ।
ਥੋੜ੍ਹਾ ਬਲੈਕ।
ਹੂੰ। ਹੋਰ ਕੁਛ ਕੋਈ ਨਵਾਂ ਕੀ ਕਰ ਸਕਦੇ ਸੀ ਹਰਜਿੰਦਰ ਜੀ? ਤੁਸੀਂ ਤਜਰਬਾ ਬਹੁਤ ਤੁਹਾਡਾ ਤਾਂ ਸਰ।
ਸਰ ਦੇ ਰਹੇ ਸੀ ਇੱਕ ਸੁਜੈਸ਼ਨ।
ਮੈਂ ਇਹ ਕਹਿ ਰਿਹਾ ਸੀਗਾ ਸਰ ਵੀ ਜਿੱਦਾਂ ਆਪਾਂ ਨਾ ਪਿਛਲੀ ਵਾਰੀ ਇੱਕ ਆਪਾਂ ਨੂੰ ਇਹ ਲੱਗਾ ਸੀਗਾ
ਯੂਨੀਫਾਰਮ ਤਾਂ ਮੈਂ ਦੱਸ ਦੂੰਗੀ ਤਿਆਰੀ ਬੱਚੇ ਦੀ ਕਿੱਦਾਂ।
ਹਾਂ।
ਵੀ ਜਿੱਦਾਂ ਆਪਾਂ ਬੱਚਿਆਂ ਨੂੰ ਜਿਹੜੇ ਪਰਫੋਰਮ ਕਰੀ ਗਏ,
ਪਰਫਾਰਮਰ ਜਿਹੜਾ ਉਹਦਾ ਯੂਨੀਫਾਰਮ ਦੀ ਤਾਂ ਕੋਈ ਜ਼ਰੂਰਤ ਨਹੀਂ,
ਹੂੰ
ਆਪਾਂ ਨਾਲ ਨਾਲ ਉਹਨਾਂ ਨੂੰ ਦੇਈ ਗਏ।
ਆਪਣਾ
ਹੂੰ।
ਜਿੱਦਾਂ ਆਪਾਂ ਬੱਚੇ ਜੋ
ਮੈਂ ਕਿਹਾ ਉਹ ਜੇ ਆਪਾਂ ਲਾਸਟ ਦੇ ਵਿੱਚ ਥੋੜ੍ਹੇ
ਪ੍ਰੈਕਟੀਕਲ
ਕਰੀਏ, ਉਹ ਚੀਜ਼ ਮਹਿਸੂਸ ਹੋਈ, ਉਹ ਜਿਹਨੂੰ ਸਨਮਾਨ ਕਰਤਾ
ਰੱਖੀਏ,
ਉਹ ਨਿਕਲ ਜਾਂਦੇ।
ਉਹ ਚੱਲ ਗਿਆ।
ਉਹ ਲੀਵ ਕਰ ਗਿਆ ਅਗਲਾ, ਪ੍ਰੋਗਰਾਮ ਤੁਹਾਡਾ ਫਿਰ ਪਿੱਛੇ ਫਿੱਕਾ ਪੈ ਜਾਂਦਾ।
ਉਹ ਲੀਵ ਕਰ ਗਿਆ, ਪਿੱਛੇ ਜਿਹੜਾ ਜਿਹਦਾ ਜਿਹਦਾ ਪ੍ਰੋਗਰਾਮ ਪਿੱਛੇ ਰਹਿ ਗਿਆ, ਉਹ ਬੈਠਾ ਹੈ ਤੇ ਉਹ ਵੇਟ ਕਰਦਾ ਪਿਆ ਵੀ ਚਲੋ ਮੈਨੂੰ ਮੇਰੀ ਵਾਰੀ ਆਊ।
ਹੂੰ। ਤੁਸੀਂ ਵੀ ਫਿਰ ਇੰਨਾ ਕੁ ਟਾਈਮ ਕੱਢ ਕੇ ਆਇਓ ਜੀ ਫਿਰ ਵੀ ਜਿਹੜੀ ਪਰਫਾਰਮੈਂਸ ਤੋਂ ਬਾਅਦ ਆਪਾਂ ਉਹਨਾਂ ਨੂੰ ਸਨਮਾਨ ਜਿਹੜਾ ਆ ਉਹ
ਨਹੀਂ
ਨਹੀਂ, ਵਿੱਚ ਥੋੜੇ ਬੱਚਿਆਂ ਦੇ ਤੁਸੀਂ।
ਲਾਸਟ ਵਿੱਚ ਕਰਾਂਗੇ।
ਦੇ ਦੇ ਦਿੱਤਾ।
ਇੱਕ ਜਾਂ ਇੱਕ ਸਕੂਲ ਨੂੰ ਦਿੱਤੇ ਸੀ, ਇੱਕ ਪਰ ਸਰ ਕਾਪੀਆਂ ਤਾਂ ਬਾਅਦ ਵਿੱਚ ਹੀ ਦਿੱਤੇ ਸੀ ਪ੍ਰਾਈਜ਼, ਇੱਕ ਅੱਧੇ ਸਕੂਲ ਨੂੰ ਦਿੱਤਾ ਹੋਣਾ ਸੀ।
ਹੂੰ। ਪਰ ਇਹ ਹੁੰਦੀ ਆ ਗੱਲ, ਜਿਹਨੂੰ ਸਨਮਾਨ ਮਿਲ ਗਿਆ ਉਹ ਰੁਕਦਾ ਨਹੀਂ ਫਿਰ।
ਹਾਂ, ਹਾਂਜੀ, ਇਹ ਸਾਰੇ ਲਾਸਟ ਵਿੱਚ ਹੀ ਮਿਲਿਆ ਸੀ ਸਾਨੂੰ ਤਾਂ।
ਹੂੰ।
ਅਸੀਂ ਇਹ ਅਬਜ਼ਰਵ ਕੀਤਾ ਸੀਗਾ ਜੀ,
ਹਾਂ।
ਹਾਂਜੀ।
ਉਦੋਂ ਲਾਸਟ ਟਾਈਮ ਤੱਕ ਅਸੀਂ ਇੱਥੇ ਸੀਗੇ, ਪਰ
ਹੂੰ।
ਅੱਛਾ ਜੀ।
ਉਦੋਂ ਗੈਦਰਿੰਗ ਬੜੀ ਘੱਟ ਸੀ।
ਹੂੰ।
ਟਾਈਮ ਲਿਮਿਟ ਜ਼ਿਆਦਾ ਨਾ ਨਾ ਹੋ, ਜ਼ਿਆਦਾ ਲਿਮਿਟ ਖਿੱਚ ਜਾਂਦੀ ਹੈ, ਫਿਰ ਚਲ ਜਾਂਦੇ ਕਿਉਂਕਿ ਛੁੱਟੀ ਦਾ ਟਾਈਮ ਹੈ ਨਾ।
ਇੱਕ ਤੁਹਾਨੂੰ ਬੇਨਤੀ ਹੈ ਸਰ ਵੀ ਤੁਸੀਂ ਸਾਡੀ ਪ੍ਰਬੰਧਕੀ ਟੀਮ 'ਚ ਸਾਡੀ ਹੈਲਪ ਕਰਿਓ। ਤੇ ਸਾਡੇ ਕੋਲ ਸਰਜੀਤ ਆ, ਗੁੱਡੀ ਆ, ਤਿੰਨ ਚਾਰ ਜਣੇ ਆ ਸਾਡੇ ਕੋਲ ਬੰਦੇ। ਕੁਛ ਹੋਰ ਜਿੱਦਾਂ ਕੋਈ ਸੋਸ਼ਲ ਅਸੀਂ ਕੋਈ ਨਵਾਂ ਐਡ ਹੋ ਜਾਏ, ਸੋਸ਼ਲ ਮੈਸੇਜ ਕੋਈ
ਸੋ ਉਦੋਂ ਉਹ ਬੈਂਡ ਦੇ ਨਾਲ ਕਰਵਾਤਾ ਜਾਵੇ ਤਾਂ ਬਹੁਤ ਵਧੀਆ।
ਉਹ ਹੁੰਦਾ ਨਹੀਂ ਜਿਹੜਾ
ਬੈਂਡ ਆਪਣੇ ਨਹੀਂ।
ਬੈਂਡ ਨਹੀਂ ਮਿਲਣਾ ਜੀ ਵੈਸੇ, ਕਿਉਂਕਿ ਸਕੂਲਾਂ ਦੇ ਵਿੱਚ ਸਰ
ਆਪਣੇ ਹੈਗੇ ਆ ਸਰਕਾਰੀ ਖਰੇ ਕਿ ਤੁਹਾਡੇ
ਹਾਂਜੀ, ਸਕੂਲਾਂ 'ਚ ਹੈਗਾ, ਸਾਰਿਆਂ 'ਚ ਹੀ ਹੈ।
ਪ੍ਰੋਬਲਮ ਆ, ਬੱਚੇ ਪ੍ਰੈਕਟਿਸ ਨਹੀਂ ਕਰਦੇ।
ਲੱਕੀ। ਹਾਂ
ਲਈ ਪ੍ਰੈਕਟਿਸ ਵੀ ਚਾਹੀਦੀ ਹੈ ਨਾ ਬੈਂਡ ਦੇ ਲਈ, ਕੋਈ ਯਕਦਮ ਕਿਸੇ ਲਈ।
ਹਾਂ, ਵੀ ਜੇ ਕੋਈ ਪ੍ਰੈਕਟਿਸ ਕਰਾ ਸਕਦੇ ਕਰਾ ਲਓ।
ਨਾਰਮਲੀ ਹੋ ਸਕਦਾ ਹੈ,
ਆ ਜਾਓ
ਹੂੰ।
ਜਿਹੜਾ ਆਪਾਂ ਅਸੈਂਬਲੀ 'ਚ ਯੂਜ਼ ਕਰਦੇ ਆ ਨਾ, ਉਹ ਵਾਲਾ ਬੈਂਡ ਹੋ ਸਕਦਾ ਹੈ, ਕਿਉਂਕਿ ਅਸੀਂ ਡੇਲੀ ਯੂਜ਼ ਕਰਦੇ ਹਾਂ।
ਆ ਜਾਓ। ਨਹੀਂ ਜੀ, ਉਹ ਤਾਂ ਨਹੀਂ
ਉਹ
ਉਹ ਤਾਂ ਡਰਮ ਹੈ, ਫਿਰ ਪੂਰਾ ਬੈਂਡ ਨਹੀਂ ਉਹ ਤਾਂ।
ਪੂਰਾ ਨਹੀਂ ਉਹ ਮਤਲਬ
ਤੁਹਾਡੇ ਕੋਲ ਪੂਰਾ ਸੈੱਟ ਹੈ?
ਹਾਂ, ਡਰਮ।
ਉਹ ਅਸੀਂ ਭੇਜਾਂਗੇ ਜੀ।
Okay, done.